ਹਾਂਜੀ, ਅੱਜ ਆਪਾਂ ਕੱਟਾਂਗੇ ਸਕਰਟ ਪਲਾਜ਼ੋ। ਸਕਰਟ ਪਲਾਜ਼ੋ ਜਿਹੜਾ ਬਣਾਉਣਾ ਹੁੰਦਾ, ਇਹ ਤਿੰਨ ਮੀਟਰ ਜਿਵੇਂ ਕੱਪੜਾ ਸੀਗਾ, ਤਿੰਨ ਮੀਟਰ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਦੂਹਰਾ ਕਰਕੇ ਅਤੇ ਇੱਦਾਂ ਇਸ ਸਾਈਡ ਤੋਂ ਆਪਾਂ ਗੋਲ ਪਾਸਾ ਕੱਟ ਲੈਣਾ ਇੱਕ ਸਾਈਡ, ਅਤੇ ਇਹ ਆਪਣੇ ਕੋਲੇ ਜਿੰਨਾ ਵੀ ਆਪਣਾ ਘੇਰ ਬਣ ਹੈਗਾ ਉਨਾ ਹੀ ਆਪਾਂ ਪੂਰਾ ਰੱਖ ਲੈਣਾ ਇਹ। ਅਤੇ ਜਿਹੜਾ ਸਕਰਟ ਵਾਂਗੂ ਹੀ ਇਹ ਲੱਗਦਾ ਅਤੇ ਵੈਸੇ ਪਲਾਜ਼ੋ ਹੁੰਦਾ ਇਹ। ਅਤੇ ਇਹ ਆਪਣਾ ਨੇ ਲੰਬਾਈ ਇਹਦੀ ਉੱਪਰੋਂ ਰੱਖ ਕੇ ਇੱਧਰੋਂ ਆਪਾਂ ਲੰਬਾਈ ਮਿਣ ਲੈਣੀ ਇਹਦੀ ਕੰਨੀ ਵੱਲੋਂ, ਇੱਥੋਂ ਆਪਾਂ ਲੰਬਾਈ ਮਿਣ ਕੇ ਇਹਦਾ ਨਿਸ਼ਾਨ ਲਾ ਲੈਣਾ ਇੱਧਰੋਂ, ਅਤੇ ਬਾਕੀ ਕੱਪੜਾ ਆਪਾਂ ਲਾ ਲਿਆ ਉੱਪਰੋਂ। ਇਹਦੀ ਲੈਂਥ ਦੇ ਅਨੁਸਾਰ ਆਪਾਂ ਉੱਪਰ ਦੋ ਇੰਚ ਦਾ ਵੀ ਪਾ ਸਕਦੇ ਹਾਂ ਬੈਲਟ, ਜਿਹਦੇ ਵਿੱਚ ਇਲਾਸਟਿਕ ਪਾਉਣਾ, ਅਤੇ ਆਪਾਂ ਤਿੰਨ ਚਾਰ ਇੰਚ ਦੀ, ਤਿੰਨ ਦੀ ਇੰਚ ਦੀ, ਭਾਵੇਂ ਚਾਰ ਦੀ, ਉਹ ਵੀ ਆਪਾਂ ਪਾ ਸਕਦੇ ਹਾਂ। ਉਸ ਹਿਸਾਬ ਨਾਲ ਆਪਾਂ ਲੈਂਥ ਘਟਾ ਵਧਾ ਲੈਣੀ ਹੈ। ਅਤੇ ਇਹਦੇ ਉੱਪਰ ਆਪਾਂ ਜੇ ਦੋ ਇੰਚ ਲਾਵਾਂਗੇ ਤਾਂ ਉਨੀ ਲੈਂਥ ਆਪਣੀ ਆ ਥੋੜ੍ਹੀ ਜਿਹੀ ਘੱਟ ਰੱਖਾਂਗੇ, ਦੋ ਇੰਚ ਦੇ ਹਿਸਾਬ ਨਾਲ ਘੱਟ ਰੱਖਣੀ ਹੈ। ਜੇ ਆਪਾਂ ਇਹ ਚਾਰ ਇੰਚ ਦੀ ਬੈਲਟ ਪਾਉਣੀ, ਉੱਪਰ ਬੈਲਟ ਵਾਂਗੂ ਵੀ ਪੈ ਜਾਂਦਾ, ਫਿਰ ਆਪਾਂ ਲੰਬਾਈ ਉਨੀ ਆਪਾਂ ਘਟਾ ਕੇ ਆਪਾਂ ਲੰਬਾਈ ਰੱਖ ਲੈਣੀ ਇੱਕ ਵਾਰੀ। ਅਤੇ ਆ ਜਿੰਨਾ ਆਪਣਾ ਤਿੰਨ ਮੀਟਰ ਕੱਪੜਾ ਪੌਣੇ ਤਿੰਨ ਹੁੰਦਾ ਹੈ ਸਲਵਾਰ ਦਾ, ਉਹ ਸਾਰੇ ਨੂੰ ਆਪਾਂ ਦੂਹਰਾ ਕਰਕੇ ਇਸ ਤਰੀਕੇ ਆਪਾਂ ਇੱਥੋਂ ਕੱਟ ਲੈਣਾ। ਕੱਟ ਕਰਕੇ ਆਪਾਂ ਫਿਰ ਇਹਦੀ ਕਾਟ ਪਾਵਾਂਗੇ। ਹੁਣ ਆਪਾਂ ਨੇ ਇਹਦੀ ਇੱਧਰ ਆਪਣੀ ਲੈਂਥ ਸੀਗੀ, ਲੈਂਥ ਦੇ ਹਿਸਾਬ ਨਾਲ ਆਪਾਂ ਇਸ ਸਾਈਡ ਤੋਂ ਇੱਕ ਸਾਈਡ ਤੋਂ ਆਪਾਂ ਦੋ ਇੰਚ ਦਾ ਨਿਸ਼ਾਨ ਲਾ ਕੇ ਅਤੇ ਇਸ ਤਰ੍ਹਾਂ ਆਪਾਂ ਕਾਟ ਪਾ ਲਈ ਹੈ। ਇਹ ਝੋਲੀ ਦੀ ਕਾਟ ਪਾਉਣੀ ਆਪਾਂ ਇੱਦਾਂ, ਅਤੇ ਇਹਦਾ ਆਪਾਂ ਅਗਲਾ ਪਿਛਲਾ ਪਾਸਾ ਇੱਕੋ ਜਿਹਾ ਹੀ ਰੱਖਾਂਗੇ, ਕਿਉਂਕਿ ਨੀਚੇ ਤੋਂ ਹੀ ਖੁੱਲ੍ਹਾ ਹੀ ਹੁੰਦਾ, ਕੋਈ ਇਹਦੀ ਪ੍ਰੋਬਲਮ ਨਹੀਂ ਆਉਂਦੀ ਉੱਦਾਂ ਖਿੱਚ ਖੁੱਚ ਦੀ। ਅਤੇ ਇਹ ਮਤਲਬ ਇੱਕ ਪਲਾਜ਼ੋ ਬਣ ਜਾਂਦਾ, ਘੱਗਰਾ ਟਾਈਪ ਵੀ ਲੱਗਦਾ। ਅਤੇ ਜਿਵੇਂ ਆਪਾਂ ਜਾਗੋ ਸੂਟ ਬਣਾਉਣੇ ਆ, ਜਾਗੋ ਸੂਟ 'ਤੇ ਬਣਾਉਣ ਲੱਗੇ ਵੀ ਆਪਾਂ ਇੱਦਾਂ ਦਾ ਪਲਾਜ਼ੋ ਬਣਾ ਸਕਦੇ ਹੋ, ਘੱਗਰਾ ਟਾਈਪ ਹੀ ਲੱਗਦਾ ਇਹ ਸਕਰਟ ਵਾਂਗੂ ਇੱਕ ਹਿਸਾਬ ਦੀ, ਅਤੇ ਬਹੁਤ ਸੋਹਣਾ ਬਣ ਜਾਂਦਾ। ਅਤੇ ਇਹ ਬਿਲਕੁਲ ਪਤਾ ਨਹੀਂ ਲੱਗਦਾ ਵੀ ਆਪਣੇ ਘੱਗਰਾ ਪਾਇਆ ਜਾਂ ਪਲਾਜ਼ੋ ਆ ਕੀ ਹੈ, ਇੱਦਾਂ ਬਣ ਜਾਂਦਾ ਇਹ। ਅਤੇ ਇਹ ਆਪਾਂ ਜਿਹੜੀ ਝੋਲੀ ਆਪਾਂ ਜੇ ਆਪਾਂ ਦੋ ਇੰਚ ਮਤਲਬ ਉੱਪਰ ਚੜ੍ਹਨਾ ਬੈਲਟ ਦਾ, ਅਤੇ ਫਿਰ ਆਪਾਂ ਨੇ ਇਹ ਝੋਲੀ ਥੋੜ੍ਹੀ ਜਿਹੀ ਆਪਾਂ ਵੱਧ ਰੱਖਣੀ ਹੈ। ਜੇ ਆਪਾਂ ਚਾਰ ਇੰਚ ਚੜ੍ਹਨਾ, ਫਿਰ ਆਪਣੀ ਝੋਲੀ ਉਹੀ ਸਾਢੇ ਨੌ ਇੰਚ, ਜਿਵੇਂ ਆਪਾਂ ਸਲਵਾਰ ਦੀ ਕੱਟਦੇ ਹਾਂ ਦਸ ਇੰਚ ਸਾਢੇ ਨੌ, ਉਸ ਹਿਸਾਬ ਨਾਲ ਕਟਾਈ ਕਰਨੀ ਹੈ। ਜੇ ਆਪਾਂ ਨੇ ਦੋ ਇੰਚ ਉੱਪਰ ਪਾਉਣਾ, ਫਿਰ ਆਪਾਂ ਇਹ ਝੋਲੀ ਦੀ ਕਟਾਈ ਤੇਰ੍ਹਾਂ ਇੰਚ ਦੀ ਕਰਾਂਗੇ, ਅਤੇ ਫਿਰ ਆਪਾਂ ਤੇਰ੍ਹਾਂ ਇੰਚ ਦੇ ਹਿਸਾਬ ਨਾਲ ਕਰਕੇ ਆਪਾਂ ਗਲਾਈ ਇਹ, ਅਤੇ ਇੱਥੇ ਆਪਾਂ ਉਸੇ ਤਰ੍ਹਾਂ ਹੀ ਹੁਣ ਆਪਾਂ ਇਹ ਜਿਹੜੀ ਲਾਈਨਿੰਗ ਹੈ ਇਹ ਆਪਾਂ ਹੁਣ ਨਾਲ ਕੱਟ ਲੈਣੀ ਇਹਨੂੰ। ਜਿਹੜੇ ਹਿਸਾਬ ਨਾਲ ਆਪਣਾ ਕੱਪੜਾ ਹੈਗਾ ਉਸੇ ਹਿਸਾਬ ਨਾਲ ਹੀ ਇਹਨੂੰ ਦੂਹਰਾ ਕਰਕੇ ਉਨੀ ਚੌੜਾਈ ਰੱਖ ਕੇ ਆਹ ਚੀਜ਼, ਆਹ ਸਾਈਡ ਆਪਣੀ ਗੋਲ ਹੈ ਅਤੇ ਇੱਧਰਲੀ ਸਾਈਡ ਆਪਾਂ ਕਾਟ ਪਾਈ ਹੈ। ਇਹ ਕੰਨੀ ਲੋਟ ਹੀ ਆਪਾਂ ਇਸ ਤਰ੍ਹਾਂ ਲੰਬਾਈ ਬਣਾਉਣੀ ਹੈ ਇਹਦੀ ਨੀਚੇ ਨੂੰ, ਅਤੇ ਇੱਦਾਂ ਇਹਦਾ ਜਿੰਨਾ ਵੀ ਘੇਰਾ ਬਣਦਾ ਫਿਰ ਉਸ ਹਿਸਾਬ ਨਾਲ ਆਪਾਂ ਘੇਰਾ ਬਣਾ ਲੈਣਾ। ਅਤੇ ਕੰਨੀ ਆਪਾਂ ਆਪ ਉੱਪਰ ਕਰਤੀ ਹੈ, ਨੀਚੇ ਵੀ ਕਰ ਸਕਦੇ ਹਾਂ, ਕੰਨੀ ਉੱਪਰ ਵੀ ਕਰ ਸਕਦੇ ਹਾਂ। ਅਤੇ ਇਹਦੇ ਨਾਲੋਂ ਆਪਾਂ ਨੂੰ ਜਿਵੇਂ ਆਹ ਚੀਜ਼ ਆਪਣੇ ਕੋਲੇ ਬਚੀ ਹੈ, ਉੱਪਰੋਂ ਲਾਈ ਹੈ ਜਿਹੜਾ ਇਹ ਕੱਪੜਾ ਆਪਣਾ, ਇਹ ਕੱਪੜਾ ਆਪਾਂ ਉੱਪਰੋਂ ਲਾਇਆ, ਆਹ ਦੇਖ ਸਕਦੇ ਤੁਸੀਂ। ਆਪਾਂ ਬੈਲਟ ਵੀ ਇਹਦੀ ਬਣਾ ਸਕਦੇ ਹਾਂ। ਕਾਫੀ ਸੱਤ ਸਾਢੇ ਸੱਤ ਇੰਚ ਆਪਣਾ ਕੱਪੜਾ ਲੈ ਗਿਆ ਅਤੇ ਇਹਨੂੰ ਆਪਾਂ ਬੈਲਟ ਜੇ ਆਪਾਂ ਦੋ ਇੰਚ ਵਾਲਾ ਕੱਪੜਾ ਰੱਖ ਕੇ ਹੀ ਲਾਉਣੀ ਆ, ਉਸ ਹਿਸਾਬ ਨਾਲ ਵੀ ਆਪਾਂ ਲਾ ਸਕਦੇ ਹਾਂ। ਅਤੇ ਆਪਾਂ ਇੱਧਰੋਂ ਕੰਨੀ ਵੱਲੋਂ ਆਪਾਂ ਉਹ ਚਾਰ ਇੰਚ ਕੱਪੜਾ, ਸਾਢੇ ਚਾਰ ਇੰਚ ਲਵਾਂਗੇ ਅਤੇ ਉਹ ਆਪਾਂ ਉੱਪਰ ਇਹਦੇ ਵਲ ਪਾ ਕੇ ਬਾਅਦ ਵਿੱਚ ਇਸ ਤਰ੍ਹਾਂ ਅਟੈਚ ਕਰਕੇ ਅਤੇ ਇਲਾਸਟਿਕ ਪਾ ਸਕਦੇ ਹਾਂ। ਅਤੇ ਇੱਦਾਂ ਹੀ ਆਪਣਾ ਘੱਗਰਾ ਟਾਈਪ ਪਲਾਜ਼ੋ ਬਣ ਜਾਣਾ। ਅਤੇ ਬਹੁਤ ਹੁਣ ਇੱਦਾਂ ਦੇ ਟਰੈਂਡ ਚੱਲਿਆ ਹੋਇਆ ਵੀ ਜਾਗੋ ਸੂਟ 'ਤੇ ਆਪਾਂ ਇੱਦਾਂ ਹੀ ਬਣਾਉਣੇ ਆ। ਅਤੇ ਇਹਦੀ ਆਪਾਂ ਬਾਅਦ ਵਿੱਚ ਸਲਵਾਰ ਵੀ ਬਣਾ ਸਕਦੇ ਹਾਂ, ਕਿਉਂਕਿ ਸਲਵਾਰ ਆਪਣੀ ਇਸ ਤਰ੍ਹਾਂ ਹੀ ਕੱਪੜਾ ਤਿੰਨ ਮੀਟਰ ਹੁੰਦਾ ਅਤੇ ਉਹਦੇ ਹਿਸਾਬ ਨਾਲ ਆਪਾਂ ਕੁੰਦਾ ਕੱਟਦੇ ਹੁੰਦੇ ਹਾਂ। ਅਤੇ ਜਿੱਧਰੋਂ ਆਪਣੀ ਆਹ ਕਾਟ ਪਾਈ ਹੈ, ਇੱਧਰੋਂ ਆਪਾਂ ਪੌਂਚਾ ਲਾ ਲੈਂਦੇ ਹਾਂ ਅਤੇ ਜਿਹੜਾ ਨੀਚੇ ਵਾਲਾ ਇਹਨੂੰ ਆਪਣਾ ਗੋਲ ਪਾਸਾ ਹੀ ਹੈ, ਇਹਨੂੰ ਸਿੱਧਾ ਕਰਕੇ ਆਪਾਂ ਇਹਦੇ ਕੁੰਦੇ ਕੱਟ ਸਕਦੇ ਹਾਂ। ਅਤੇ ਜਿਹੜਾ ਉੱਪਰ ਆਪਣੀ ਬੈਲਟ ਜਿਹੜੀ ਆਪਣੀ ਪਾਈ ਹੋਈ ਹੁੰਦੀ ਹੈ, ਬੈਲਟ ਉਹੀ ਲੱਗ ਜਾਂਦੀ ਹੈ। ਅਤੇ ਇਹਦੀ ਆਪਾਂ ਇਸੇ ਤਰ੍ਹਾਂ ਸਲਵਾਰ ਵੀ ਬਣਾ ਸਕਦੇ ਬਾਅਦ ਵਿੱਚ। ਅਤੇ ਜੇ ਆਪਾਂ ਜਾਗੋ ਦੇ ਪਾਉਣ ਵਾਸਤੇ ਕੇਰਾ ਆਪਾਂ ਸਕਰਟ ਬਣਾ ਸਕਦੇ ਇਹਨੂੰ, ਅਤੇ ਉਦੋਂ ਬਾਅਦ ਆਪਾਂ ਆਮ ਪਾਉਣ ਵਾਸਤੇ ਪਲਾ ਸਲਵਾਰ ਵੀ ਤਿਆਰ ਕਰ ਸਕਦੇ ਹਾਂ। ਅਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਬਸ ਇਹਦੇ ਆਪਾਂ ਉੱਪਰ ਇੱਥੇ ਜਿੰਨੀ ਆਪਣੀ ਬੈਲਟ ਆ, ਇੱਥੇ ਟੱਕ ਲਾ ਲੈਣਾ ਵਿਚਾਲੇ, ਇਹ ਵਿਚਾਲਾ ਹੋਊਗਾ ਅਤੇ ਉਹਦੇ ਹਿਸਾਬ ਨਾਲ ਆਪਣੀ ਜਿੰਨੀ ਬੈਲਟ ਆ ਉੱਪਰ, ਉਹਦੇ ਹਿਸਾਬ ਨਾਲ ਹੀ ਆਪਣੀ ਸਲਵਾਰ ਦੀ ਬੈਲਟ ਦੇ ਹਿਸਾਬ ਨਾਲ ਹੀ ਆਪਾਂ ਵਾਲ ਉਨੇ 'ਚ ਤਿਆਰ ਕਰ ਲੈਣੇ ਆ। ਅਤੇ ਇਹਦੇ ਵਾਲ ਜਿਹੜੇ ਸਾਰੇ ਹੀ ਇੱਕ ਸਾਈਜ਼ ਹਿਸਾਬ ਨਾਲ, ਜਿਵੇਂ ਸਲਵਾਰ ਦੇ ਆਪਾਂ ਮੂਹਰੇ ਮੂਹਰੇ ਪਾਉਣੇ, ਇਹਦੇ ਸਾਰੇ ਗੋਲ ਵਾਲ ਪਾ ਲੈਣੇ ਆ। ਬਸ ਸਾਰੇ ਵਾਲ ਪਾ ਕੇ ਆਪਾਂ ਬੈਲਟ ਦਾ ਅੱਧ ਕਰਕੇ ਉਨੇ 'ਚ ਵਾਲ ਆਪਣੇ ਸਾਰੇ ਹੋ ਜਾਣ ਇੱਕ ਸਾਈਡ ਦੇ, ਅਤੇ ਫਿਰ ਆਪਾਂ ਉਸੇ ਹਿਸਾਬ ਨਾਲ ਹੀ ਇਹਨੂੰ ਬੈਲਟ ਜੜ ਕੇ ਅਤੇ ਝੋਲੀਆਂ ਆਪਾਂ ਪਹਿਲਾਂ ਸਿਆਵਾਂਗੇ, ਫਿਰ ਵਲ ਪਾਵਾਂਗੇ ਇਹਦੇ ਹਿਸਾਬ ਨਾਲ, ਫਿਰ ਆਪਣੀ ਆਹ ਬਸ ਸਾਈਡ ਵਾਲੀ ਸਿਉਣ ਅਤੇ ਲੰਬਾਈ ਮਿਣ ਕੇ ਆਪਾਂ ਨੀਚੇ ਤੋਂ ਘੇਰਾ ਮੋੜ ਫੋਲਡ ਕਰ ਦੇਣਾ। ਬਸ ਇੱਦਾਂ ਆਪਾਂ ਇਹਦੀ ਸਿਲਾਈ ਕਰਨੀ ਹੈ। ਅਤੇ ਹੁਣ ਆਪਾਂ ਇਹਦੀ ਲਾਈਨਿੰਗ ਜਿਹੜੀ ਉਹ ਬਰਾਬਰ ਹੀ ਕੱਟਾਂਗੇ, ਕਿਉਂਕਿ ਆਪਾਂ ਨੂੰ ਬਾਅਦ 'ਚ ਜੇ ਸਲਵਾਰ ਬਣਾਉਣੀ ਹੈ ਤਾਂ ਆਪਣੇ ਕੋਲ ਲਾਈਨਿੰਗ ਵੀ ਪੂਰੀ ਚਾਹੀਦੀ ਹੈ। ਅਤੇ ਆਪਾਂ ਸਲਵਾਰ ਦੇ ਦੇ ਹਿਸਾਬ ਨਾਲ ਆਪਾਂ ਪੂਰੀ ਲਾਈਨਿੰਗ ਰੱਖਾਂਗੇ, ਨਾਲ ਤਾਂ ਆਪਣਾ ਜਿਹੜਾ ਇਹ ਪਲਾਜ਼ੋ ਬਣੂਗਾ ਇਹ ਭਾਰਾ ਭਾਰਾ ਬਣ ਜੂਗਾ, ਯਾਨੀ ਘੱਗਰੇ ਵਾਂਗੂ ਹੀ ਲੱਗੂਗਾ। ਅਤੇ ਆਪਾਂ ਹੁਣ ਕੱਟਦੇ ਇਹਦੀ ਲਾਈਨਿੰਗ ਉਸੇ ਤਰ੍ਹਾਂ ਹੀ, ਇਹਨੂੰ ਉੱਪਰ ਰੱਖ ਕੇ ਵੀ ਕੱਟ ਸਕਦੇ ਹਾਂ। ਇੱਦਾਂ ਹੀ ਆਪਾਂ ਦੂਹਰਾ ਕਰਕੇ ਆਹ ਕਾਟ ਆਪਾਂ ਉਸੇ ਤਰ੍ਹਾਂ ਹੀ ਪਾ ਦਿਆਂਗੇ ਅਤੇ ਮੁੜ ਕੇ ਆਪਾਂ ਤੁਹਾਨੂੰ ਸਟਿਚ ਕਰਕੇ ਦਿਖਾਵਾਂਗੇ ਕਿਸ ਤਰ੍ਹਾਂ ਇਹਦੀ ਲੁੱਕ ਆਉਂਦੀ ਹੈ, ਕਿੱਦਾਂ ਬਣਦਾ ਇਹ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਲਾਈਨਿੰਗ ਵਿਛਾ ਲਈ ਹੈ। ਲਾਈਨਿੰਗ ਵਿਛਾ ਕੇ ਆਪਾਂ ਦੂਰੀ ਓਨੀ ਕਰ ਲਈ ਹੈ ਅਤੇ ਇਹ ਆਪਾਂ ਇਹਦੀ ਇੰਨੀ ਕੁ ਆਪਾਂ ਲਾਈਨਿੰਗ ਇਸ ਤਰ੍ਹਾਂ ਆਪਾਂ ਇੱਥੋਂ ਆਪਾਂ ਕੱਟ ਕਰਾਂਗੇ, ਲਾਈਨਿੰਗ ਥੋੜ੍ਹੀ ਜਿਹੀ ਲੂਜ਼ ਰੱਖਾਂਗੇ ਅਤੇ ਆਪਾਂ ਇੰਨੀ ਲਾਈਨਿੰਗ ਇਹ ਉੱਚੀ ਲਗਾਵਾਂਗੇ। ਆਹ ਕੰਨੀ ਵਾਲਾ ਪਾਸਾ ਆਪਾਂ ਨੀਚੇ ਕਰ ਲਿਆ, ਫਿਰ ਆਪਾਂ ਨੂੰ ਨੀਚੇ ਤੋਂ ਲੇੜਨਾ ਨਹੀਂ ਲੇੜਨਾ ਨਹੀਂ ਪੈਣਾ ਲਾਈਨਿੰਗ ਨੂੰ। ਅਤੇ ਇਹ ਆਪਾਂ ਜਿਹੜੀ ਇੱਥੋਂ ਆਪਾਂ ਇੰਨਾ ਕੁ ਸਾਰਾ ਫੋਲਡ ਵੀ ਕਰਨਾ ਕੱਪੜਾ, ਅਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਉੱਚੀ ਰੱਖਾਂਗੇ, ਅਤੇ ਕਿਉਂਕਿ ਆਪਣਾ ਨੀਚੇ ਆਪਾਂ ਫੋਲਡ ਕਰਨ ਲੱਗੇ ਵਿੱਚ ਨਹੀਂ ਦੇਣੀ ਗੀ ਲਾਈਨਿੰਗ।
ਅਤੇ ਹੁਣ ਆਪਾਂ ਇੱਥੇ ਹੀ ਇਸੇ ਤਰ੍ਹਾਂ ਇੱਥੋਂ ਲੰਮ ਲਿਆ ਕੇ ਇਹ ਆਪਾਂ ਇੱਦਾਂ ਕਾਟ ਪਾ ਕੇ ਆ ਉੱਪਰੋਂ ਲਾ ਦਾਂਗੇ ਇੰਨਾ ਇੰਨਾ ਲਾਈਨਿੰਗ। ਅਤੇ ਇਸ ਤਰੀਕੇ ਆਪਾਂ ਲਾਈਨਿੰਗ ਕੱਟ ਲੈਣੀ ਆ। ਲਾਈਨਿੰਗ ਦਾ ਵੀ ਆਹ ਸਾਈਡ ਇਹਦੀ ਵੀ ਗੋਲ ਹੈ ਅਤੇ ਇਹ ਸਾਈਡ ਲਾਈਨਿੰਗ ਦੀ ਵੀ ਆਪਾਂ ਗੋਲ ਹੀ ਰੱਖਣੀ ਆ। ਅਤੇ ਉਸੇ ਤਰ੍ਹਾਂ ਹੀ ਆਪਾਂ ਕੰਨੀ ਲੋਟ ਹੀ ਆਪਾਂ ਦੂਹਰਾ ਕਰਿਆ, ਕੰਨੀ ਲੋਟ ਹੀ ਆਪਾਂ ਲਾਈਨਿੰਗ ਲਾਉਣੀ, ਕੰਨੀ ਲੋਟ ਹੀ ਆਪਣਾ ਆਹ ਕੱਪੜਾ। ਅਤੇ ਇਸੇ ਤਰ੍ਹਾਂ ਹੀ ਆਪਾਂ ਕੰਨੀ ਇੱਧਰ ਉੱਪਰ ਕਰਕੇ ਨੀਚੇ ਨੂੰ ਇਸ ਤਰ੍ਹਾਂ ਆਪਾਂ ਇਹਨੂੰ ਕੱਟ ਕਰ ਲੈਣਾ। ਅਤੇ ਇਹ ਆਪਣੀ ਬਸ ਕਾਟ ਇਹਦੀ ਇਹੀ ਪਾਉਣੀ ਪਲਾਜ਼ੋ ਦੀ, ਹੋਰ ਕੋਈ ਕਾਟ ਨਹੀਂ ਪੈਂਦੀ। ਇੱਥੋਂ ਆਪਣਾ ਬਿਲਕੁਲ ਸਿੱਧਾ ਹੀ ਹੁੰਦਾ ਅਤੇ ਇੱਦਾਂ ਹੀ ਆਪਾਂ ਕੱਟ ਲੈਣਾ ਇਹ। ਅਤੇ ਆਪਣੇ ਉੱਪਰ ਸਾਰੇ ਵਲ ਪਾ ਕੇ ਉੱਦਾਂ ਹੀ ਆਪਾਂ ਇਹ ਤਿਆਰ ਕਰ ਦੇਣਾ। ਅਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ ਇੱਥੋਂ ਲਾਈਨਿੰਗ ਦੀ। ਹੁਣ ਆਪਾਂ ਨੇ ਜਿਹੜੀਆਂ ਝੋਲੀਆਂ ਦੀਆਂ ਦੋਨੇ ਸਿਉਣਾ ਲਾ ਲੈਣੀਆਂ, ਇੱਕ ਸਾਈਡ ਦੋਨੇ ਲਾਈਨਿੰਗਾਂ ਅਤੇ ਇੱਕ ਸਾਈਡ ਦੋਨੇ ਕੱਪੜਾ ਰੱਖ ਕੇ ਅਤੇ ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਲਾ ਲੈਣੀ ਹੈ। ਇਹ ਦੋਨੇ ਝੋਲੀਆਂ ਜਿਹੜੀਆਂ ਆਪਾਂ ਕੱਟੀਆਂ ਸੀਗੀਆਂ, ਪਲਾਜ਼ੋ ਜਿਹੜਾ ਬਣਾ ਰਹੇ ਹਾਂ, ਅਤੇ ਇੱਦਾਂ ਆਪਾਂ ਦੋਨੇ ਸਿਉਣਾ ਲਾ ਲੈਣੀਆਂ ਪਹਿਲਾਂ। ਹੁਣ ਆਪਾਂ ਜਿਹੜੀ ਆ ਝੋਲੀ ਵਾਲੀ ਸਿਉਣ ਲਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਲਾਈਨਿੰਗ ਇੱਧਰ ਕਰ ਲਈ ਅਤੇ ਆਹ ਦੋਨੇ ਚੀਜ਼ਾਂ ਰਹਿ ਗਈਆਂ, ਕੱਪੜਾ ਉੱਪਰ ਆ ਗਿਆ ਅਤੇ ਲਾਈਨਿੰਗ ਇੱਧਰਲੀ ਸਾਈਡ ਹੈ, ਅੰਡਰ ਨੂੰ ਸੀਨ ਆ ਗਈ। ਹੁਣ ਆਪਾਂ ਨੇ ਆਹ ਜਿਹੜੀ ਸਿਲਾਈ ਇਹਦੇ ਉੱਪਰ ਦੀ ਨੱਪ ਨੱਪਣੀ ਹੈ, ਇੱਥੋਂ ਆਪਾਂ ਰੱਖ ਕੇ ਸਿਲਾਈ ਲਾਵਾਂਗੇ। ਇੱਥੋਂ ਆਪਾਂ ਜਿਹੜੀ ਸਾਈਡ ਸੀਨ ਹੈ ਉਸ ਸਾਈਡ ਨੂੰ ਆਪਾਂ ਸੀਨ ਲਾ ਦਿਆਂਗੇ। ਇੱਧਰਲੀ ਸਾਈਡ ਸੀਨ ਹੈ ਅਤੇ ਇੱਧਰਲੀ ਸਾਈਡ ਨੂੰ ਆਪਾਂ ਸਿਲਾਈ ਲਾਉਣੀ ਹੈ ਇਹਦੀ। ਜੀ ਹੁਣ ਆਪਾਂ ਨੇ ਦੋਨੇ ਸਿਉਣਾ ਤਾਂ ਮਤਲਬ ਮਾਰ ਲਈਆਂ, ਉੱਪਰ ਦੀ ਦੱਬਵੀਂ ਸਿਲਾਈ ਜਿਹੜੀ ਹੈ ਉਹ ਲਾ ਲਈ ਹੈ। ਹੁਣ ਆਪਣੇ ਕੋਲੇ ਆ ਜਿਹੜਾ ਉੱਪਰਲੇ ਪਾਸੇ ਆਪਾਂ ਵਲ ਪਾਉਣੇ ਆ, ਇਹਦੇ ਆਪਣੇ ਆ ਚੀਜ਼ ਕੱਪੜਾ ਅਤੇ ਆਹ ਲਾਈਨਿੰਗ ਆ, ਇਹਨੂੰ ਅਟੈਚ ਕਰਨਾ ਆਪਾਂ ਇੱਕ ਵਾਰ ਪਹਿਲਾਂ ਨਾ ਵਲ ਪਾਉਣੇ। ਵੈਸੇ ਤਾਂ ਇੱਦਾਂ ਵੀ ਪੈ ਜਾਣਗੇ, ਪਰ ਕਈ ਵਾਰ ਲਾਈਨਿੰਗ ਅੱਗੇ ਪਿੱਛੇ ਹੋ ਜਾਂਦੀ ਹੈ। ਅਤੇ ਇਹ ਆਪਾਂ ਜੇ ਪਹਿਲਾਂ ਆਪਾਂ ਕੱਚੀ ਸੀਨ ਲਗਾ ਲਿਓ, ਜਿਹਨੂੰ ਮਤਲਬ ਘੱਟ ਆਉਂਦਾ ਉਹ ਫਿਰ ਕਈ ਵਾਰ ਕੱਪੜਾ ਅੱਗੇ ਪਿੱਛੇ ਹੋ ਜਾਂਦਾ। ਇਹ 'ਤੇ ਆਪਾਂ ਇਸ ਤਰ੍ਹਾਂ ਵੱਡੇ ਵੱਡੇ ਨਾਲ ਕੱਚੀ ਸੀਨ ਵੀ ਲਾ ਸਕਦੇ ਹਾਂ। ਅਤੇ ਜੇ ਆਪਾਂ ਇੱਦਾਂ ਹੀ ਸਾਰਾ ਸੈੱਟ ਕਰਕੇ ਪਾ ਸਕਦੇ ਹਾਂ, ਅਤੇ ਇੱਦਾਂ ਵੀ ਆਪਾਂ ਸਾਰੇ ਵਲ ਇੱਦਾਂ ਚੱਕ ਚੱਕ ਕੇ ਆਪਾਂ ਵਲ ਸਾਰੇ ਪਾਵਾਂਗੇ। ਅਤੇ ਹੁਣ ਆਪਾਂ ਇਹਦੇ ਵਲ ਪਾਉਣ ਕੇ ਵਿਖਾਉਣੇ ਤੁਹਾਨੂੰ, ਅਤੇ ਆਪਾਂ ਸਾਰੇ ਚਾਰ ਚੁਫੇਰੇ ਇਹਦੇ ਵਲ ਪਾਵਾਂਗੇ, ਫਿਰ ਉਸ ਤੋਂ ਬਾਅਦ ਉੱਪਰ ਇਹਦੇ ਬੈਲਟ ਲਾਵਾਂਗੇ। ਆਪਾਂ ਇਸ ਹਿਸਾਬ ਨਾਲ ਸਾਰੇ ਵਲ ਪਾਉਣੇ ਆ। ਆਹ ਜਿਹੜੀ ਚੀਜ਼ ਆਪਣੀ ਥੋੜ੍ਹੀ ਢਿੱਲੀ ਹੈ, ਇਹਨੂੰ ਆਪਾਂ ਇੱਧਰ ਵਲ 'ਚ ਕੱਢ ਸਕਦੇ ਹਾਂ, ਇੱਧਰ ਵੀ ਕੱਢ ਸਕਦੇ ਥੋੜ੍ਹਾ ਜਿਹਾ ਝੋਲੀ ਬੰਨੀ।
ਆਪਣੀ ਝੋਲੀ ਵਾਲੀ ਸਿਉਣ ਆ ਗਈ। ਹੁਣ ਆਪਾਂ ਇੱਥੋਂ ਤੱਕ ਵਲ ਪਾ ਲਏ, ਹੁਣ ਆਪਾਂ ਮਿਣਾਂਗੇ ਇਹਨੂੰ ਵੀ ਸਹੀ ਆ ਗਏ ਕਿ ਥੋੜ੍ਹੇ ਬਹੁਤ ਫਰਕ ਹੈ। ਆਪਾਂ ਨੂੰ ਇਹ ਚਾਹੀਦਾ ਸਾਢੇ ਦਸ ਆਪਣੀ ਝੋਲੀ ਇੱਕ ਸਾਈਡ ਆਪਾਂ ਪਾਏ ਆ ਇਹ। ਆਹ ਜਿਹੜੀ ਸਿਉਣ ਝੋਲੀ ਵਾਲੀ ਅਤੇ ਆਹ ਜਿਹੜੀ ਦੋਨੇ ਇੱਧਰਲੀ ਸਾਈਡ ਆਪਾਂ ਵਲ ਪਾ ਤੇ। ਆਪਾਂ ਵੈਸੇ ਹੀ ਥੋੜ੍ਹੇ ਥੋੜ੍ਹੇ ਐਂ ਚੱਕ ਕੇ ਇੱਕੋ ਜਿਹੇ ਵਲ ਸਾਰੇ ਪਾ ਲਏ ਆ। ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿੰਨੇ ਵਿੱਚ ਵਲ ਪੈ ਗਏ। ਆਪਾਂ ਨੂੰ ਚਾਹੀਦੇ ਆ ਇੱਕੀ ਦੇ ਹਿਸਾਬ ਨਾਲ। ਇੱਥੋਂ ਆਪਾਂ ਨੂੰ ਚਾਹੀਦੇ ਇੱਕੀ ਅਤੇ ਬਾਈ, ਇੱਕੀ ਇੰਚ ਹੀ ਪੂਰੇ ਚਾਹੀਦੇ ਆ ਜੀ, ਸਾਢੇ ਇੱਕ ਦਸ ਚਾਹੀਦੇ ਆਪਾਂ ਨੂੰ। ਹਾਂਜੀ, ਬਸ ਆਪਣਾ ਥੋੜ੍ਹਾ ਜਿਹਾ ਹੀ ਫਰਕ ਹੈ। ਆਹ ਦੇਖ ਸਕਦੇ ਸਿਉਣ ਹੈ, ਇੱਥੋਂ ਆਪਾਂ ਇੱਕ ਰੱਖਣਾ। ਆਹ ਸਿਉਣ ਕੋਲੋਂ ਆਪਾਂ ਨੂੰ ਇੱਧਰ ਨੂੰ ਮਿਲਣਾ। ਇਹ ਆਪਣੇ ਦਸ 'ਚ ਪੈ ਗਏ, ਆਪਣੇ ਵੀਹ ਇੰਚ ਬੈਲਟ 'ਚ ਪੈ ਗਏ ਇਹ। ਹੁਣ ਆਪਾਂ ਕੀ ਕਰਾਂਗੇ, ਇਹਨਾਂ 'ਚੋਂ ਆਪਾਂ ਇਸ ਤਰ੍ਹਾਂ ਚੈੱਕ ਕਰ ਲੈਣਾ ਕਿਹੜਾ ਵਲ ਜ਼ਿਆਦਾ ਵੱਡਾ ਹੈ। ਬਸ ਸਿਰਫ ਥੋੜ੍ਹਾ ਜਿਹਾ ਹੀ ਆਪਾਂ ਨੂੰ ਕੱਪੜਾ ਚਾਹੀਦਾ ਅਤੇ ਇਹ 'ਚ ਆਪਾਂ ਨੂੰ ਜਿੱਥੇ ਵਲ ਜ਼ਿਆਦਾ ਥੋੜ੍ਹੇ ਜਿਹੇ ਵੱਡੇ ਪਏ ਹੋਏ ਆ, ਉਹ ਆਪਾਂ ਥੋੜ੍ਹੇ ਛੋਟਾ ਕਰਕੇ ਵਲ ਪਾ ਦਾਂਗੇ। ਆਪਾਂ ਫਰੰਟ 'ਤੇ ਇੱਧਰਲੀ ਸਾਈਡ ਥੋੜ੍ਹੇ ਜਿਹੇ ਜ਼ਿਆਦਾ ਵਲ ਵੱਡੇ ਆ, ਆਹ ਦੇਖ ਸਕਦੇ ਤੁਸੀਂ। ਇਹ ਆਪਾਂ ਥੋੜ੍ਹੇ ਜਿਹੇ ਛੋਟੇ ਕਰਕੇ ਇਸ ਸਾਈਡ ਤੋਂ ਥੋੜ੍ਹੇ ਜਿਹੇ ਛੋਟੇ ਕਰ ਦਾਂਗੇ ਅਤੇ ਫਿਰ ਆਪਣੀ ਜਿਹੜੀ ਬੈਲਟ ਅੱਧਾ ਕੁ ਇੰਚ ਇੰਚ ਘੱਟਦੀ ਆ, ਉਹ ਆਪਣੀ ਪੂਰੀ ਆ ਜਾਊਗੀ। ਹੁਣ ਆਪਾਂ ਜੀ ਇੱਥੋਂ ਸ਼ੁਰੂ ਕਰਕੇ ਨਾ ਇੱਦਾਂ ਹੀ ਆਪਾਂ ਦੋ ਵਲ ਜਿਹੜੇ ਆ, ਇਹ ਆਪਾਂ ਵੱਡੇ ਵਖੇ ਨਾਲ ਪਾਏ ਆ। ਹੁਣ ਆਪਾਂ ਜਿਹੜੇ ਦੋ ਵਲ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਛੋਟੇ ਕਰ ਦੇਣਾ ਥੋੜ੍ਹੇ ਜਿਹੇ, ਠੀਕ ਹੈ। ਇਸ ਇੱਦਾਂ ਥੋੜ੍ਹੇ ਚੱਕਣੇ ਉਵੇਂ ਹੀ ਹੈ, ਥੋੜ੍ਹੇ ਜਿਹੇ ਨੇੜੇ ਕਰਕੇ ਅਤੇ ਥੋੜ੍ਹੇ ਜਿਹੇ ਛੋਟੇ। ਇਹਦੇ ਨਾਲ ਹੀ ਆਪਣੀ ਇਹ ਬੈਲਟ ਜਿਹੜੀ ਲਾਉਣੀ ਉੱਪਰ ਪੂਰੀ ਆ ਜਾਣੀ ਹੈ ਇੱਦਾਂ। ਹੁਣ ਆਪਣੇ ਕੋਲ ਇਹ ਵਲ ਪੈ ਗਏ ਆ ਇਸ ਤਰ੍ਹਾਂ, ਇਹ ਹੈ ਥੋੜ੍ਹੇ ਛੋਟੇ। ਆਪਾਂ ਹੁਣ ਚੈੱਕ ਕਰਦੇ ਹਾਂ ਇੱਥੋਂ ਝੋਲੀ ਤੋਂ ਲਾ ਕੇ ਇੱਦਾਂ ਮਿਣ ਲੈਣਾ ਆਪਾਂ। ਆਹ ਦੇਖੋ ਤੁਸੀਂ, ਸਾਢੇ ਦਸ ਆਪਾਂ ਨੂੰ ਚਾਹੀਦਾ ਅਤੇ ਇੱਥੋਂ ਲਾ ਕੇ ਆਪਣਾ ਸਾਢੇ ਦਸ ਪੂਰਾ ਆ ਗਿਆ। ਹੁਣ ਬਸ ਇਹ ਦੋ ਦੋ ਕੁ ਵਲ ਆਪਾਂ ਨੂੰ ਥੋੜ੍ਹੇ ਜਿਹੇ ਸੈੱਟ ਕਰਨੇ ਪਏ ਆ ਅਤੇ ਇੱਧਰਲੀ ਸਾਈਡ ਆਪਣੇ ਸਾਰੇ ਵਲ ਸਾਰੇ ਪੈ ਗਏ ਸਹੀ। ਹੁਣ ਆਪਾਂ ਦੂਸਰੀ ਸਾਈਡ ਵੀ ਇੱਧਰ ਸਾਰੇ ਵਲ ਜਿਹੜੇ ਆਪਾਂ ਪਾਉਣ ਲੱਗਣੇ ਆ, ਉਹ ਇਸੇ ਤਰ੍ਹਾਂ ਹੀ ਚੱਕਾਂਗੇ। ਜਿਹੜਾ ਹੁਣ ਆਪਾਂ ਇੱਧਰੋਂ ਸ਼ੁਰੂ ਕਰਨਾ ਹੈ, ਇੱਧਰਲੇ ਵਲ ਇੱਧਰ ਨੂੰ ਫੇਰ ਮੂੰਹ ਹੈ, ਆਪਾਂ ਇੱਧਰਲੇ ਵਾਲਾਂ ਦੇ ਵੀ ਇੱਧਰ ਨੂੰ ਹੀ ਕਰਨੇ ਆ। ਬਸ ਇਹ ਧਿਆਨ ਰੱਖਣਾ। ਜਿਵੇਂ ਹੁਣ ਆਪਾਂ ਇੱਧਰੋਂ ਸ਼ੁਰੂ ਕਰਨਾ ਪਾਉਣਾ, ਇਹ ਆਪਾਂ ਇੱਕ ਹਿਸਾਬ ਨਾਲ ਵਿੱਚ ਕੋਈ ਚੇਂਜ ਨਹੀਂ ਕਰਨਾ, ਜਿੱਧਰ ਨੂੰ ਸ਼ੁਰੂ ਕਰ ਲਈਏ ਬਸ ਉੱਦਾਂ ਹੀ ਪਾ ਦੇਣੇ ਆ, ਕਿਉਂਕਿ ਆਪਣੇ ਉੱਪਰ ਹੀ ਆ ਜਾਣੇ ਆ, ਇਹ ਦਿਖਣੇ ਨਹੀਂ ਗੇ ਅਤੇ ਸ਼ਰਟ ਦੇ ਹੇਠਾਂ ਹੀ ਆ ਜਾਂਦੇ ਇਹ। ਹੁਣ ਆਪਣੇ ਆਹ ਵਾਲਾਂ ਦੇ ਮੂੰਹ ਇੱਧਰ ਨੂੰ ਹੈ, ਇਹ ਆਪਾਂ ਜ਼ਰੂਰ ਖਿਆਲ ਰੱਖਾਂਗੇ ਵੀ ਜਿਹੜੇ ਆਹ ਪਾਉਣੇ ਆ ਇਹਨਾਂ ਦੇ ਮੂੰਹ ਵੀ ਇੱਧਰ ਨੂੰ ਹੀ ਕਰਾਂਗੇ। ਇੱਥੋਂ ਸ਼ੁਰੂ ਕਰਨੇ ਆ। ਇਹ ਵਾਲ ਆਪਾਂ ਜਿਹੜੇ ਦੂਸਰੇ ਇੱਦਾਂ ਚੱਕ ਕੇ ਪਾਏ ਸੀ ਅਤੇ ਇਹਨਾਂ ਦੇ ਵਾਲਾਂ ਦੇ ਮੂੰਹ ਇੱਧਰ ਨੂੰ ਹੈ ਨਾ, ਇਹ ਆਪਾਂ ਇੱਦਾਂ ਪਾਉਣੇ ਆ, ਠੀਕ ਹੈ। ਆਹ ਚੀਜ਼ ਜਿਹੜੀ ਆਪਾਂ ਵਾਲ ਜਿਹੜੇ ਸਾਰੇ ਆਪਾਂ ਇਸ ਤਰ੍ਹਾਂ ਪਾਵਾਂਗੇ ਵਾਲ, ਬਸ ਉਸੇ ਹਿਸਾਬ ਨਾਲ ਹੀ ਆਪਾਂ ਇੱਧਰ ਸ਼ੁਰੂ ਕਰਕੇ ਅਤੇ ਫਿਰ ਆਪਾਂ ਦੇਖਦੇ ਹਾਂ ਮਿਣ ਕੇ ਕਿ ਸਹੀ ਆਉਂਦੇ ਕਿ ਨਹੀਂ। ਹੁਣ ਆਪਾਂ ਇੱਥੋਂ ਬਸ ਵਾਲ ਇੰਨਾ ਚੱਕਣਾ, ਜਿੰਨੀ ਇੱਥੋਂ ਉੱਧਰ ਛੱਡੀ ਉਨੀ ਕੁ ਬਸ ਛੱਡ ਕੇ ਇੱਦਾਂ ਹੀ ਆਪਾਂ ਸ਼ੁਰੂ ਕਰ ਲੈਣਾ। ਜਿਹੜੀ ਇਹ ਲਾਈਨਿੰਗ ਇਹਨੂੰ ਬਰਾਬਰ ਰੱਖ ਕੇ ਮਾੜੀ ਜਿਹੀ ਥੋੜ੍ਹੀ ਜਿਹੀ ਮੂਹਰੇ ਦਿਸਣੀ ਚਾਹੀਦੀ ਹੈ ਤਾਂ ਕਿ ਲਾਈਨਿੰਗ ਪਿੱਛੇ ਨਾ ਰਹਿ ਜੇ, ਕਿਉਂਕਿ ਇਹ 'ਤੇ ਮੈਂ ਸੀਨ ਨਹੀਂ ਲਗਾਈ ਅਤੇ ਤੁਸੀਂ ਸੀਨ ਵੀ ਲਾ ਸਕਦੇ ਆ, ਕਿਉਂਕਿ ਫਿਰ ਉਹ ਨਾਲ ਹੀ ਅਟੈਚ ਹੋ ਜਾਂਦੀ ਹੈ, ਫਿਰ ਆਪਾਂ ਨੂੰ ਸੌਖਾ ਵੀ ਹੋ ਜਾਂਦਾ। ਅਤੇ ਪਰ ਮੈਂ ਇੱਦਾਂ ਹੀ ਪਾ ਰਹੀ ਹਾਂ। ਆਹ ਦੇਖੋ, ਇੱਥੋਂ ਥੋੜ੍ਹਾ ਜਿਹਾ ਇਸ ਤਰ੍ਹਾਂ ਹੀ ਇੱਕ ਸ਼ੁਰੂ ਕਰ ਲਿਆ, ਦੂਸਰਾ ਵਾਰ ਫਿਰ ਚੱਕਿਆ, ਮਤਲਬ ਇੰਨਾ ਹੀ ਚੱਕਣਾ ਬਸ, ਇੱਧਰ ਥੋੜ੍ਹੀ ਵਿੱਥ ਰੱਖ ਕੇ ਇੱਥੇ, ਠੀਕ ਹੈ। ਇੱਦਾਂ ਹੀ ਆਪਾਂ ਉੱਧਰ ਪਾਏ ਆ, ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਪਾਵਾਂਗੇ। ਹਾਂਜੀ, ਹੁਣ ਆਪਣੀ ਇਹ ਵਾਲੀ ਸਾਰਾ ਬੈਲਟ ਆਪਣੀ ਪੂਰੀ ਆ ਗਈ ਹੈ। ਇੱਕੀ ਇੰਚ ਦੇ ਹਿਸਾਬ ਨਾਲ ਆਪਾਂ ਸਾਢੇ ਵੀਹ ਇੱਕੀ ਤਿਆਰ ਕਰਨੀ ਸੀ, ਉਹ ਆਪਣੀ ਸਹੀ ਆ ਜਾਊਗੀ। ਅਤੇ ਇਸ ਤਰ੍ਹਾਂ ਆਪਾਂ ਸਾਰੇ ਵਲ ਪਾ ਲਏ ਆ। ਇਹ ਜਿਹੜੀ ਸਕਰਟ ਵਾਲ ਵਲ ਜਿਹੜੇ ਸਕਰਟ 'ਤੇ ਇੱਦਾਂ ਹੀ ਪਾਉਣੇ ਆ, ਇਸ ਇਸ ਤਰੀਕੇ ਨਾਲ ਹੀ ਇਹ ਘੱਗਰੇ ਦੀ ਤਰ੍ਹਾਂ ਹੀ ਲੱਗਦਾ ਜਿਵੇਂ ਉਸ ਚੀਜ਼ ਬਸ। ਬਾਕੀ ਇਹਦਾ ਆਪਾਂ ਸਕਰਟ 'ਤੇ ਆਪਾਂ ਇਹ ਝੋਲੀਆਂ ਦੀ ਸਿਉਣ ਨਹੀਂ ਲਾਉਂਦੇ, ਉਹ ਵੈਸੇ ਹੀ ਆਪਾਂ ਗੋਲ ਬਣਾਉਣੇ ਆ। ਇਹ ਆਪਾਂ ਝੋਲੀਆਂ ਦੇ ਸਿਉਣ ਲਾ ਕੇ ਸਕਰਟ ਪਲਾਜ਼ੋ ਜਿਹੜਾ ਉਹ ਬਣਾਵਾਂਗੇ। ਹਾਂਜੀ, ਹੁਣ ਜਿਹੜੀ ਆਪਣੀ ਵਿਚਾਲੜੀ ਸਿਉਣ ਆ, ਇਹਨੂੰ ਆਪਾਂ ਇੱਥੇ ਰੱਖ ਕੇ ਤੇ ਇੱਥੇ ਆਪਾਂ ਨੇ ਵਿਚਾਲੇ ਜਿਹੜੇ ਝੋਲੀਆਂ ਦੀ ਸਿਉਣ ਤੋਂ ਸ਼ੁਰੂ ਕਰਕੇ ਨੀਚੇ ਨੂੰ ਆਪਾਂ ਸਿਲਾਈ ਲਾਉਣੀ ਆ। ਇੱਥੋਂ ਪੱਕਾ ਕਰ ਦੇਣਾ ਥੋੜ੍ਹਾ ਜਿਹਾ। ਇਹ ਆਪਣੀ ਜਿਹੜੀ ਵਿਚਾਲੜੀ ਸਿਉਣ ਆ ਉਹ ਮਾਰ ਲੈਣੀ ਹੈ। ਇਸ ਤੋਂ ਬਾਅਦ ਆਪਾਂ ਬਸ ਉੱਪਰ ਲਾਸਟਿਕ ਪਾ ਦੇਣਾ। ਲਾਸਟਿਕ ਆਪਾਂ ਬੈਲਟ ਨਹੀਂ ਲਗਾਵਾਂਗੇ ਇਹਦੇ, ਆਪਾਂ ਦੋ ਇੰਚ ਦੇ ਵਿੱਚ ਵਿੱਚ ਉਹ ਬਣਾ ਕੇ ਬੈਲਟ ਲਾਵਾਂਗੇ। ਇਹਦੀ ਆਪਾਂ ਝੋਲੀ ਆਪਾਂ ਵੱਡੀ ਰੱਖੀ ਸੀ ਤਾਂ ਹੀ ਕਿ ਆਪਾਂ ਜ਼ਿਆਦਾ ਵੱਡੀ ਬੈਲਟ ਨਹੀਂ ਪਾਉਣੀ ਉੱਪਰ, ਅਤੇ ਸਕਰਟ ਟਾਈਪ ਹੀ ਆਪਾਂ ਉੱਪਰ ਇਹਦੇ ਪਾਵਾਂਗੇ।
ਇਹ ਆਪਣੀ ਜਿਹੜੀ ਆਹ ਚੀਜ਼ ਆਪਣੇ ਵਲ ਬਣ ਗਏ, ਆਪਣੀ ਝੋਲੀ ਦੀ ਸਿਉਣ ਆ ਗਈ। ਹੁਣ ਆਪਾਂ ਇਹ ਵਾਰੀ ਮਾਰ ਰਹੇ ਲਾ ਕਰ ਰਹੇ ਹਾਂ। ਹਾਂਜੀ, ਹੁਣ ਆਪਾਂ ਨੇ ਆਹ ਵਾਲੀ ਸਾਢੇ ਤਿੰਨ ਤਿੰਨ ਇੰਚ ਦੀ ਆਪਾਂ ਪੱਟੀ ਕੱਟ ਲਈ ਹੈ ਲਾਸਟਿਕ ਵਾਸਤੇ। ਇਹ ਆਪਣੇ ਕੋਲੇ ਹੈਗੀ ਆ ਸਾਢੇ ਇੱਕੀ ਤਿਆਰ ਆ, ਆਪਾਂ ਇੱਕੀ ਇੰਚ ਤੇ ਤਿਆਰ ਕਰਨੀ ਹੈ। ਇੱਥੋਂ ਇੱਥੋਂ ਆਪਾਂ ਇੱਕੀ ਇੰਚ ਤੇ ਤੇ ਸਿਲਾਈ ਲਾ ਲਾਂਗੇ। ਇਹ ਆਪਾਂ ਗੋਲ ਮਤਲਬ ਲਾਸਟਿਕ ਪਾਉਣ ਵਾਸਤੇ, ਤੇ ਇਹਦੇ ਨਾਲ ਆਪਾਂ ਲਾਈਨਿੰਗ ਅਟੈਚ ਕਰ ਲੈਣੀ ਹੈ। ਫਿਰ ਆਪਾਂ ਨੇ ਇਹ ਲਾਸਟਿਕ ਲਈ ਹੈ, ਇਹਨਾਂ ਦੀ ਸਾਢੇ ਅਠਾਰਾਂ ਹਿੱਪ ਹੈ ਸ਼ਰਟ ਦੀ, ਉਹਦੇ ਹਿਸਾਬ ਨਾਲ ਆਪਾਂ ਨੇ ਇਹ ਲਈ ਹੈ। ਇਹ ਆਪਾਂ ਤੇਰ੍ਹਾਂ ਤੇਰ੍ਹਾਂ ਇੰਚ ਛੱਬੀ ਇੰਚ ਲੈ ਕੇ ਗੋਲ ਮਤਲਬ ਕਰ ਲਈ ਹੈ। ਛ ਤੇਰ੍ਹਾਂ ਇੰਚ ਬਹੁਤ ਮਤਲਬ ਬਹੁਤ ਸੀ ਇਹਨਾਂ ਨੂੰ ਇੱਦਾਂ, ਅਤੇ ਤੇਰ੍ਹਾਂ ਦਾ ਆਪਾਂ ਗੋਲ ਕੱਟੀ ਹੈ ਛੱਬੀ ਇੰਚ। ਹੁਣ ਆਪਾਂ ਇਹ ਲਾਸਟਿਕ ਪਾਉਣੀ ਹੈ। ਇਹਨੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ ਇੱਕ ਵਾਰ ਪਹਿਲਾਂ। ਇਹ ਆਪਾਂ ਸਿਲਾਈ ਲਾਉਣ ਤੋਂ ਪਹਿਲਾਂ ਆਪਾਂ ਇਹਨਾਂ ਦੇ ਇਹਦੇ ਵਲ ਚੈੱਕ ਕਰ ਲੈਣੇ ਆਪਣੇ ਕਿੰਨੇ 'ਚ। ਆਪਾਂ ਸਾਰੇ ਵਲ ਪੈ ਗਏ ਸੀਗੇ ਦੋਨੇ ਸਾਈਡਾਂ 'ਤੇ। ਹੁਣ ਆਪਾਂ ਇਹਨੂੰ ਇੱਥੋਂ ਫੜ ਰੱਖ ਕੇ ਜਿਹੜੀ ਆਹ ਚੀਜ਼ ਆਪਣੀ ਇੱਥੋਂ ਰੱਖ ਕੇ ਇੱਦਾਂ ਮਿਣ ਲੈਣਾ ਆਪਾਂ, ਕਿਉਂਕਿ ਆਪਣਾ ਕੱਪੜਾ ਵਧੇ ਘਟੇ ਨਾ, ਪੂਰਾ ਆ ਜੇ, ਇਸ ਤਰ੍ਹਾਂ ਆਪਾਂ ਲਾਉਣੀ ਹੈ। ਆਹ ਦੇਖ ਸਕਦੇ ਤੁਸੀਂ ਆਪਣਾ ਇੰਨਾ ਕੱਪੜਾ ਵਾਧਾ, ਇਹ ਆਪਾਂ ਇੱਥੇ ਸਿਲਾਈ ਲਾਉਣੀ ਹੈ। ਇੱਥੋਂ ਸਿਲਾਈ ਲਾ ਕੇ ਬਸ ਇਹ ਵਿੱਚ ਹੀ ਸੀਨ ਆ ਜਾਣੀ ਹੈ, ਇਹਨੂੰ ਅੰਡਰਗਰਾਊਂਡ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਲਾਸਟਿਕ ਆਪਾਂ ਪਾਉਣਾ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਸਿਲਾਈ ਲਾ ਕੇ ਕਰ ਲੈਣਾ। ਹੁਣ ਆਪਾਂ ਇਹਨੂੰ ਆਪਾਂ ਸਿਉਣ ਲਾ ਲਈ ਹੈ। ਹੁਣ ਆਪਾਂ ਜਿਹੜਾ ਝੋਲੀ ਦਾ ਵਿਚਾਲਾ ਹੈ ਇਹ ਇੱਕ ਪਾਸੇ ਲਵਾਂਗੇ, ਇੱਥੋਂ ਰੱਖ ਕੇ ਆਹ ਜਿਹੜੀ ਆਪਣੀ ਸਿਉਣ ਹੈ ਇਹ ਆਪਾਂ ਇੱਥੇ ਰੱਖ ਕੇ ਸੀਨ ਲਾਵਾਂਗੇ। ਇਹ ਆਪਣੇ ਕੰਨੀ ਇਸ ਸਾਈਡ ਆਪਾਂ ਕੰਨੀ ਜਿਹੜੀ ਹੈ ਇੱਧਰਲੀ ਸਾਈਡ ਕਰਾਂਗੇ, ਇੱਧਰ ਸੀਨ ਲਾਵਾਂਗੇ, ਫਿਰ ਆਪਾਂ ਨੂੰ ਫੋਲਡ ਕਰਨ ਵਿੱਚ ਸੌਖਾ ਰਹੂਗਾ। ਅਤੇ ਕਿਉਂਕਿ ਆਪਾਂ ਕੰਨੀ ਨੀਚਲੇ ਨੀਚੇ ਵਾਲੇ ਪਾਸੇ ਆਪਾਂ ਕੰਨੀ ਕਰ ਦੇਣੀ ਹੈ। ਅਤੇ ਜੇ ਨਾ ਕੰਨੀ ਹੋਵੇ ਫਿਰ ਆਪਾਂ ਇੱਧਰ ਥੋੜ੍ਹੀ ਜਿਹੀ ਇੱਦਾਂ ਸਿਲਾਈ ਲਾ ਲਓ ਪਹਿਲਾਂ ਇਸ ਤਰ੍ਹਾਂ ਫੋਲਡ ਕਰ ਕਰਕੇ, ਅਤੇ ਫਿਰ ਆਪਾਂ ਨੂੰ ਦੂਸਰੇ ਪਾਸੇ ਈਜ਼ੀ ਹੋ ਜਾਂਦਾ ਮੋੜਨ ਲੱਗਿਆ। ਹੁਣ ਆਪਾਂ ਸਿਉਣ ਦੇ ਉੱਪਰ ਸਿਉਣ ਰੱਖ ਕੇ ਇਸ ਤਰ੍ਹਾਂ ਸ਼ੁਰੂ ਕਰ ਦੇਣੀ ਆਪਾਂ। ਇਹ ਚਾਰ ਚੁਫੇਰੇ ਆਪਾਂ ਇੱਦਾਂ ਸਿਲਾਈ ਲਾ ਲੈਣੀ ਆਪਾਂ ਵਲਾਂ ਵਾਲੀ ਸਿਉਣ 'ਤੇ, ਇੱਦਾਂ ਆਪਾਂ ਰੱਖਣਾ ਇਸ ਤਰੀਕੇ ਨਾਲ। ਇਹ ਆਪਾਂ ਹੁਣ ਸਾਰੇ ਨਾਲ ਗਲਾਈ ਵਿੱਚ ਸੀਨ ਲਾ ਲਾਂਗੇ। ਆਪਣੀ ਹੁਣ ਬੈਲਟ ਉੱਪਰ ਆ, ਇਹਨੂੰ ਆਪਾਂ ਇਹਦੇ ਵਿੱਚ ਦੀ ਆਪਾਂ ਕੱਪੜੇ ਦੇ ਇਸ ਤਰ੍ਹਾਂ ਕੱਢ ਲਾਂਗੇ ਅਤੇ ਗੋਲ ਗੋਲ ਆਪਣੇ ਸਾਰੇ ਇਹ ਅਟੈਚ ਹੋ ਜੂਗੀ। ਇਹ ਆਪਾਂ ਇਸ ਤਰ੍ਹਾਂ ਸਾਰੀ ਅਟੈਚ ਕਰ ਲੈਂਦੇ ਹਾਂ। ਹੁਣ ਆਪਾਂ ਨੇ ਸਾਰੀ ਅਟੈ ਆਪਾਂ ਨਾਲ ਜੜ ਲਿਆ ਇਹਨੂੰ, ਅਤੇ ਹੁਣ ਆਪਾਂ ਇਹਦੇ ਲਾਸਟਿਕ ਕਿਵੇਂ ਪਾਉਣਾ ਇਹ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਆਪਾਂ ਸੀਨ ਲਾ ਲਈ ਸੀ, ਗੋਲ ਕਰ ਲਿਆ। ਹੁਣ ਆਪਾਂ ਇਹਨੂੰ ਇਸ ਇੱਦਾਂ ਰੱਖਾਂਗੇ, ਬਾਕੀ ਕੱਪੜਾ ਪਿੱਛੇ ਕਰ ਦੇਣਾ, ਇੱਕ ਸਾਈਡ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇੱਦਾਂ ਰੱਖ ਕੇ ਆਹ ਜਿਹੜੀ ਸੀਨ ਆਪਣੀ ਇੱਧਰ ਨੂੰ ਆਊਗੀ, ਆਹ ਚੀਜ਼ ਜਿਹੜੀ ਆਪਣੀ ਸੀਨ ਹੈ ਇਸ ਸਾਈਡ ਨੂੰ ਕਰਕੇ ਫਿਰ ਆਪਾਂ ਆਹ ਚੀਜ਼ ਜਿਹੜੀ ਇਹਦੇ ਉੱਪਰ ਇਸ ਤਰ੍ਹਾਂ ਆਵੇ ਆਉਣੀ ਚਾਹੀਦੀ ਹੈ। ਜਿਹੜੀ ਸਿਉਣਾ ਸਿਉਣ 'ਤੇ ਸਿਉਣ ਆਪਾਂ ਇੱਕ ਵਾਰ ਇਸ ਤਰ੍ਹਾਂ ਧਰਾਂਗੇ। ਜਦੋਂ ਸਿਉਣ ਮਾਰਨੀ ਆ ਆਪਾਂ, ਸਿਉਣ ਸਾਰੀ ਆਪਣੀ ਇੱਧਰ ਨੂੰ ਹੋਣੀ ਚਾਹੀਦੀ ਹੈ, ਲਾਸਟਿਕ ਆਪਣੇ ਮੂਹਰਲੇ ਪਾਸੇ, ਅਤੇ ਆਹ ਜਿਹੜਾ ਆਪਣਾ ਕੰਨੀ ਵਾਲਾ ਪਾਸਾ ਇਹ ਇੱਧਰ ਆਪਾਂ ਫੋਲਡ ਕਰਨ ਦੀ ਲੋੜ ਨਹੀਂ। ਫਿਰ ਆਪਾਂ ਇਹਨੂੰ ਇੱਦਾਂ ਕਰ ਲੈਣਾ, ਇੱਦਾਂ ਕਰਕੇ ਉੱਪਰ ਦੀ ਆਪਾਂ ਸਿਲਾਈ ਲਾਵਾਂਗੇ। ਲਾਸਟਿਕ 'ਤੇ ਆਪਾਂ ਸਿਲਾਈ ਨਹੀਂ ਲਾਉਣੀ, ਆਪਾਂ ਨੀਚੇਲੇ ਪਾਸੇ ਸਿਉਣ ਤੋਂ ਸ਼ੁਰੂ ਕਰਾਂਗੇ। ਲਾਸਟਿਕ ਆਪਣੀ ਇੱਥੇ ਇੱਥੇ ਰਹਿ ਗਈ ਆ ਉੱਪਰ, ਅਤੇ ਆਪਣਾ ਆਹ ਚੀਜ਼ 'ਤੇ ਆਪਾਂ ਸੀਨ ਲਾਵਾਂਗੇ। ਕੇਰਾਂ ਥੋੜ੍ਹੀ ਜਿਹੀ ਆਪਾਂ ਸ਼ੁਰੂ ਕਰਾਂਗੇ, ਫਿਰ ਉਹਨੂੰ ਸੈੱਟ ਕਰਾਂਗੇ। ਹੁਣ ਜਿਹੜੀ ਆਪਣੀ ਲਾਸਟਿਕ ਹੈ, ਇਹ ਆਪਾਂ ਜਿਹੜੀ ਆਹ ਸੀਨ ਲਗਾਈ ਹੈ ਨਾ ਆਪਾਂ ਵਾਲਾਂ ਵਾਲੀ, ਇਹ ਸੀਨ ਦੇ ਆਪਾਂ ਉੱਪਰ ਰੱਖਣੀ ਹੈ, ਇਸ ਤਰ੍ਹਾਂ ਉੱਪਰ ਆਵੇ, ਫਿਰ ਆਪਾਂ ਇਹਨੂੰ ਫੋਲਡ ਕਰਾਂਗੇ। ਇਹ ਆਪਣੀ ਇਸ ਤਰ੍ਹਾਂ ਦਿਸਣੀ ਚਾਹੀਦੀ ਹੈ, ਜਿਹੜੀ ਲਾਸਟਿਕ ਆਪਣੀ ਇੱਥੇ ਆਉਣੀ ਚਾਹੀਦੀ ਹੈ ਇੱਦਾਂ। ਆਹ ਜਿਹੜੀ ਆਪਾਂ ਉੱਪਰ ਦੀ ਫਿਰ ਆਹ ਜਿਹੜੇ ਵਾਲ ਹੈ ਉਹਦੇ ਉੱਪਰ ਦੀ ਸਿਉਣ ਕਰਾਂਗੇ, ਇਸ ਇਸ ਤਰ੍ਹਾਂ ਕਰਕੇ ਇੱਦਾਂ ਰੱਖਣੀ ਆਪਾਂ। ਇਹ ਜਿਹੜੀ ਆਪਾਂ ਲਾਸਟਿਕ ਪਾਉਣੀ ਆ, ਇਹ ਇਸ ਤਰੀਕੇ ਨਾਲ ਆਪਾਂ ਪਾਉਣੀ ਆ। ਆਹ ਜਿਹੜੀ ਹੁਣ ਸਿਲਾਈ ਲਾਉਣੀ ਹੈ, ਇਹ ਆਪਣੀ ਲਾਸਟਿਕ ਜਿਹੜੀ ਆਹ ਪਿੱਛੇ ਰਹਿ ਗਈ ਆ, ਵੀ ਆਪਾਂ ਨੂੰ ਦਿਸ ਰਿਹਾ, ਪਤਾ ਲੱਗ ਰਿਹਾ ਵੀ ਇੱਥੇ ਲਾਸਟਿਕ ਆ, ਆਪਾਂ ਸਿਉਣ ਇਹਦੇ ਮੂਹਰੇ ਲਾਵਾਂਗੇ। ਆਹ ਚੀਜ਼ 'ਤੇ ਆਪਣੀ ਨਾਲ ਨਾਲ ਸਿਉਣ ਲੱਗੂਗੀ, ਲਾਸਟਿਕ ਆਪਣੀ ਇੱਥੇ ਰਹਿ ਗਈ ਆ, ਦੇਖੋ ਇੱਥੇ ਰਹਿ ਗਈ ਹੈ। ਇਸ ਹਿਸਾਬ ਨਾਲ ਆਪਾਂ ਇਹਨੂੰ ਨੀਚੇ ਹੀ ਰੱਖਾਂਗੇ। ਇੱਦਾਂ ਆਪਾਂ ਜਮਾਂ ਫੋਲਡ ਕਰਕੇ ਥੋੜ੍ਹਾ ਥੋੜ੍ਹਾ ਲਾਸਟਿਕ ਤੋਂ ਮੂਹਰੇ ਢਿੱਲਾ ਰੱਖ ਕੇ ਕੱਪੜਾ ਇਸ ਤਰ੍ਹਾਂ ਲਾਉਣੀ ਹੈ, ਠੀਕ ਹੈ। ਸਾਰੇ ਸੀਨ ਇਹ ਇੱਦਾਂ ਹੀ ਲਗਾਉਣੀ ਹੈ ਆਪਾਂ, ਦੇਖ ਕੇ ਪਿੱਛੋਂ ਇਸ ਤਰ੍ਹਾਂ ਵਾਲ ਕਰ ਲਾਂਗੇ, ਨਾਲ ਦੀ ਨਾਲ ਆਪਾਂ ਸੈੱਟ ਕਰਕੇ ਹੀ ਲਾਉਣੀ ਹੈ। ਇਹ ਨਾ ਹੋਣ ਵੀ ਆਪਣੇ ਵਾਲ ਜਿਹੜੇ ਬਾਹਰ ਨਿਕਲ ਜਾਣ ਅਤੇ ਨੀਚੇ ਤੋਂ ਸਿਉਣ ਦੇ ਵਿੱਚ ਬਾਹਰ ਨਿਕਲ ਨਹੀਂ ਜਾਣ ਜਾਂ ਥੱਲੇ ਚਲੇ ਜਾਣ, ਉੱਦਾਂ ਨਹੀਂ ਆਪਾਂ ਕਰਨੇ ਇਹ। ਇੱਦਾਂ ਆਪਾਂ ਸਾਰੀ ਸਿਉਣ ਲਾ ਲੈਣੀ ਆ। ਹੁਣ ਆਪਾਂ ਕੀ ਕਰਨਾ, ਇਹ ਲਾਸਟਿਕ ਜਿਹੜੀ ਆਪਾਂ ਪਾ ਰਹੇ ਹਾਂ, ਇਹ ਆਪਣੇ ਹੁਣ ਗੋਲ ਗੋਲ ਪਾਈ ਹੈ, ਆਪਣੇ ਕੋਲੇ ਆਹ ਚੀਜ਼ ਇੰਨੀ ਰਹਿ ਗਈ, ਕੱਪੜਾ ਆਪਣੇ ਕੋਲੇ ਇੰਨਾ ਪਿਆ ਹਲੇ। ਇਹਨੂੰ ਆਪਾਂ ਕੀ ਕਰਨਾ, ਇਸ ਸਾਈਡ ਤੋਂ ਆਪਾਂ ਇੱਦਾਂ ਖਿੱਚ ਲਾਂਗੇ ਪਿੱਛੋਂ, ਜਿਹੜੇ ਆ ਕੱਪੜਾ ਉਹ ਵਾਲਾਂ 'ਚ ਪਿੱਛੇ ਚਲਾ ਜਾਊਗਾ ਅਤੇ ਆਪਣੀ ਜਿਹੜੀ ਬੈਲਟ ਵਾਸਤੇ ਮੂਹਰੇ ਜਿਹੜੀ ਲਾਸਟਿਕ ਚਾਹੀਦੀ ਉਹ ਆਪਾਂ ਵਿੱਚ ਸਹੀ ਆ ਜਾਊਗੀ। ਇੱਦਾਂ ਆਪਾਂ ਕਰ ਲਿਆ। ਹੁਣ ਆਪਣੇ ਕੋਲ ਲਾਸਟਿਕ ਆ ਗਈ, ਕੱਪੜਾ ਵੀ ਹੈ। ਹੁਣ ਆਪਾਂ ਉਸੇ ਤਰ੍ਹਾਂ ਹੀ ਫੇਰ ਇਹਨੂੰ ਉੱਦਾਂ ਹੀ ਜਿਵੇਂ ਪਹਿਲਾਂ ਲਗਾਈ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਨੂੰ ਪੂਰਾ ਕਰ ਲੈਣਾ। ਬਸ ਜਦੋਂ ਆਪਾਂ ਲਾਈ ਜਾਣੀ ਹੈ, ਜਦੋਂ ਆਪਾਂ ਨੂੰ ਲਾਸਟਿਕ ਘਟਦੀ ਹੈ ਉਹ ਦੂਸਰੀ ਸਾਈਡ ਤੋਂ ਆਪਾਂ ਖਿੱਚ ਕੇ ਪੂਰੀ ਕਰਕੇ ਫਿਰ ਆਪਾਂ ਫਿਰ ਉਸੇ ਤਰ੍ਹਾਂ ਹੀ ਸਿਲਾਈ ਲਾ ਦੇਣੀ ਇਹਦੇ।
ਜਿੰਨੀ ਲਾਸਟਿਕ ਪਿੱਛੇ ਘਟਦੀ ਆ ਉਹ ਆਪਾਂ ਅੱਗੇ ਨੂੰ ਖਿੱਚ ਕੇ ਵਾਲ ਬਣ ਜਾਣਗੇ, ਉਸ ਤਰ੍ਹਾਂ ਆਪਾਂ ਇਹਨੂੰ ਫਿਰ ਸਿਲਾਈ ਕਰ ਲੈਣੀ ਹੈ। ਆਪਣੇ ਵਾਲਾ ਪੈ ਗਿਆ, ਮਤਲਬ ਲਾਸਟਿਕ ਪੈ ਗਿਆ ਸਾਰਾ, ਇਹਦੇ ਵਾਲ ਇਸ ਤਰ੍ਹਾਂ ਹੋ ਗਏ, ਆਪਾਂ ਖਿੱਚੇ ਸੀ ਨਾ, ਆਵੇ ਇੱਧਰਲੀ ਸਾਈਡ ਵੀ ਇੱਦਾਂ ਹੋ ਗਏ। ਹੁਣ ਆਪਾਂ ਇਹਨਾਂ ਨੂੰ ਇੱਕੋ ਜਿਹੇ ਕਿੱਦਾਂ ਕਰਨਾ, ਇੱਦਾਂ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਚਾਰ ਚੁਫੇਰੇ ਥੋੜ੍ਹਾ ਥੋੜ੍ਹਾ ਖਿੱਚ ਕੇ ਸਾਰੇ ਵਾਲ ਆਪਾਂ ਬਰਾਬਰ ਕਰ ਲੈਣੇ ਆ। ਇਹ ਆਪਣੇ ਹੁਣ ਸਾਰੇ ਵਾਲ ਬਰਾਬਰ ਪੈ ਹੋ ਗਏ ਆ। ਅਤੇ ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਾ ਦਾਂਗੇ। ਜੇ ਚੌੜੀ ਘੱਟ ਲਾਸਟਿਕ ਤਾਂ ਆਪਾਂ ਇੱਕ ਸੀਨ ਲਾ ਸਕਦੇ ਹਾਂ, ਜੇ ਚੌੜੀ ਜ਼ਿਆਦਾ ਦੋ ਸੀਨਾਂ ਵੀ ਲਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਅਤੇ ਇੱਕ ਸਿਲਾਈ ਨਾਲ ਵੀ ਸੈੱਟ ਹੋ ਜਾਂਦੀ ਹੈ ਇਹ। ਜੇ ਇੱਦਾਂ ਛੱਡਾਂਗੇ ਤਾਂ ਲਾਸਟਿਕ ਜਿਹੜੀ ਨਾ ਵਿੱਚ ਇਕੱਠੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਨੂੰ ਉੱਪਰ ਸਿਲਾਈ ਜ਼ਰੂਰੀ ਹੁੰਦੀ ਹੈ ਲਾਉਣੀ। ਵੈਸੇ ਤਾਂ ਇੱਦਾਂ ਵੀ ਹੁਣ ਇਹ ਸੈੱਟ ਆ ਜਾਊਗੀ। ਇਹ ਸਾਰੇ ਆਪਣੇ ਵਾਲ ਪੈ ਕੇ ਇਸ ਤਰੀਕੇ ਨਾਲ ਬਣ ਗਈ ਹੈ ਇਹ। ਅਤੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਜਿਹੜੀ ਉਹ ਲਾਵਾਂਗੇ। ਆਪਣੇ ਜਿੱਥੇ ਆਪਣੀ ਸਿਲਾਈ ਸੀਨ ਆਹ ਝੋਲੀ ਵਾਲਾ, ਉੱਥੇ ਆਪਾਂ ਇਸ ਇਸ ਤਰੀਕੇ ਨਾਲ ਸਿਲਾਈ ਲਾ ਲੈਣੀ, ਇੱਕ ਲੰਬੀ ਸਿਲਾਈ ਲਾ ਲਈ। ਇਹ ਆਪਣੀ ਲਾਸਟਿਕ ਜਿਹੜੀ ਹੈ ਨਾਲ ਅਟੈਚ ਹੋ ਗਈ ਹੈ। ਆਪਾਂ ਵਾਲ ਸਾਰੇ ਇੱਕੋ ਜਿਹੇ ਕਰ ਲਏ। ਹੁਣ ਇਹਦੇ ਵਿਚਕਾਰ ਰੱਖ ਲੈਣਾ ਬਿਲਕੁਲ। ਇਹਨੂੰ ਵਿਚਕਾਰ ਰੱਖ ਕੇ ਜਿੰਨੇ ਵਾਲ ਆਪਣੇ ਇਹਦੇ 'ਚ ਆਉਂਦੇ ਆ, ਇੱਥੋਂ ਆਪਾਂ ਇਹਨੂੰ ਫੜ ਲੈਣਾ ਇੰਨਾ ਨੇੜੇ ਕਰਕੇ, ਜਿਹੜੇ ਇੱਕ ਹੱਥ ਨਾਲ ਆਪਾਂ ਬੈਕ ਤੋਂ ਫੜਨਾ ਇਹਨੂੰ ਇਸ ਤਰ੍ਹਾਂ, ਅਤੇ ਫਿਰ ਆਪਾਂ ਇਹਨੂੰ ਇੱਦਾਂ ਖਿੱਚ ਲੈਣਾ ਜਿੰਨੇ 'ਚ ਵਾਲ ਹੈ, ਠੀਕ ਹੈ। ਇੱਦਾਂ ਖਿੱਚ ਕੇ ਆਹ ਕੱਪੜਾ ਸੈੱਟ ਕਰ ਲੈਣਾ ਇੱਕ ਵਾਰੀ, ਕਿਉਂਕਿ ਆਪਣੇ ਇੱਧਰ ਬੁਲਬੁਲੇ ਜਿਹੇ ਨਹੀਂ ਬਣਨੇ ਚਾਹੀਦੇ ਕੱਪੜੇ ਦੇ, ਬਿਲਕੁਲ ਸਹੀ ਹੋਣਾ ਚਾਹੀਦਾ। ਇੱਦਾਂ ਰੱਖਿਆ ਆਪਾਂ ਜਮਾਂ ਸਾਫ਼ ਕਰਕੇ, ਫਿਰ ਆਪਾਂ ਪਿੱਛੋਂ ਖਿੱਚ ਕੇ ਇਹਨੂੰ ਇੱਦਾਂ ਸਿਲਾਈ ਲਾਉਣੀ, ਠੀਕ ਹੈ। ਇੱਦਾਂ ਅੱਗੇ ਫਿਰ ਇੱਦਾਂ ਹੀ ਜਿੰਨੇ ਵਿੱਚ ਵਾਲ ਆ, ਵਾਲਾਂ ਨੂੰ ਪਿੱਛੇ ਨਹੀਂ ਆਪਾਂ ਕਰਨਾ, ਵੀ ਇਹ ਨਹੀਂ ਆਪਾਂ ਵਾਲ ਜਿੰਨ ਵਾਲ ਆ ਤਾਂ ਆਪਾਂ ਪਿੱਛੇ ਨੂੰ ਖਿੱਚ ਲਈਏ ਵਾਲ, ਇਹ ਉਹ ਨਹੀਂ ਖਿੱਚਣੀ, ਕਿਉਂਕਿ ਆਪਾਂ ਸਾਰੇ ਇੱਕੋ ਜਿਹੇ ਵਾਲ ਕਰਕੇ ਪਹਿਲਾਂ ਰੱਖੇ ਆ। ਹੁਣ ਆਪਣੇ ਜਿੰਨੇ ਥਾਂ 'ਚ ਆਹ ਵਾਲ ਆਉਂਦੇ ਆ, ਬਸ ਆਪਾਂ ਇੱਕ ਥਾਂ ਫੜ ਲੈਣਾ ਇਹਨੂੰ, ਇੱਦਾਂ ਖਿੱਚਿਆ, ਆਹ ਆਪਾਂ ਸੈੱਟ ਕਰ ਲੈਣੇ ਬਿਲਕੁਲ ਇੱਦਾਂ ਹੀ ਕਰਕੇ, ਫਿਰ ਇਹਨੂੰ ਪਿੱਛੋਂ ਫੜ ਕੇ ਇਹਨੂੰ ਸਿੱਧਾ ਕਰਕੇ ਸਿਲਾਈ ਲਾਉਣੀ, ਠੀਕ ਹੈ। ਇੱਦਾਂ ਆਪਾਂ ਆਹ ਦੇਖ ਸਕਦੇ ਤੁਸੀਂ, ਇੱਦਾਂ ਸਿਲਾਈ ਲੱਗੂਗੀ। ਆਹ ਚੀਜ਼ 'ਤੇ ਢਿੱਲ ਨਹੀਂ ਹੋਣੀ ਚਾਹੀਦੀ, ਤਾਂ ਕਰਕੇ ਆਪਾਂ ਇਹ ਕੱਪੜਾ ਜਿਹੜਾ ਇੱਥੋਂ ਇਹਨੂੰ ਜਿੰਨੇ 'ਚ ਵਾਲ ਫੜਾਂਗੇ ਜਦੋਂ ਇਹਨੂੰ ਆਪਾਂ ਥੱਲੇ ਨੂੰ ਜ਼ਰੂਰ ਕਰਨਾ ਇੱਦਾਂ। ਜੇ ਆਪਾਂ ਢਿੱਲਾ ਰਹੂ ਉੱਪਰਲੇ ਪਾਸੇ, ਉਹ ਸਹੀ ਸੋਹਣੀ ਨਹੀਂ ਲੱਗਦੀ ਲਾਸਟਿਕ ਪਾਈ ਹੋਈ ਵੀ। ਇੱਦਾਂ ਕਰ ਲੈਣਾ, ਫਿਰ ਆਪਾਂ ਇੱਥੋਂ ਫੜ ਕੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਸਿਲਾਈ ਲਾਉਣੀ। ਇਹ ਆਪਣੀ ਲਾਸਟਿਕ ਇਸ ਤਰ੍ਹਾਂ ਪਊਗੀ।
ਦੇਖ ਸਕਦੇ ਤੁਸੀਂ। ਤੇ ਆਹ ਚੀਜ਼ ਦੀ ਦੇਖ ਸਕਦੇ ਨੀਚੇ ਤੋਂ ਵੀ ਤੁਸੀਂ ਆਹ ਦੇਖ ਸਕਦੇ ਤੁਸੀਂ, ਆਪਣੀ ਜਿਹੜੀ ਆਹ ਚੀਜ਼ ਹੈ ਇਹ ਆਪਣੀ ਕੰਨੀ ਕਰਕੇ ਨੀਚੇ ਆ ਗਈ ਹੈ। ਇੱਥੇ ਆਪਣੀ ਪੂਰੀ ਫਿਨਿਸ਼ਿੰਗ ਨਾਲ ਕੋਈ ਧਾਗਾ, ਕੋਈ ਵਾਲ, ਕੁਛ ਵੀ ਬਾਹਰ ਨਹੀਂ ਦਿਸ ਰਿਹਾ ਨੀਚੇ ਤੋਂ, ਅਤੇ ਬਹੁਤ ਵਧੀਆ ਲਾਸਟਿਕ ਪੈ ਗਈ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਲਾਸਟਿਕ ਪਾਓਗੇ ਤਾਂ ਬਹੁਤ ਈਜ਼ੀ ਪੈਂਦੀ ਹੈ। ਅਤੇ ਇਹ ਆਪਣੀ ਜਿਹੜੀ ਬੈਲਟ ਤੋਂ ਬਿਨਾਂ ਜੇ ਬਣਾਉਣਾ, ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹੁੰਦੇ ਹਾਂ। ਔਰ ਸਾਰੀ ਆਪਾਂ ਲਾਸਟਿਕ ਇਸੇ ਤਰ੍ਹਾਂ ਸਾਰੀ ਸੀਨ ਲਾ ਲਾਂਗੇ। ਦੇਖ ਸਕਦੇ ਤੁਸੀਂ ਆਪਣਾ ਸਾਰਾ ਲਾਸਟਿਕ ਜਿਵੇਂ ਸਹੀ ਤਰੀਕੇ ਨਾਲ ਪੈ ਗਿਆ, ਆਹ ਵੇਖੋ ਤੁਸੀਂ। ਅਤੇ ਆਪਣੇ ਅੰਦਰੋਂ ਵੀ ਬਿਲਕੁਲ ਸਫਾਈ ਨਾਲ ਲੱਗ ਗਈ ਹੈ। ਅਤੇ ਜਿਹੜੇ ਫਾਲਤੂ ਧਾਗੇ ਧੁਗੇ ਉਹ ਆਪਾਂ ਕੱਟ ਲਾਂਗੇ। ਹੁਣ ਆਪਾਂ ਨੀਚੇ ਤੋਂ ਇਹਦੀ ਮਿਣਤੀ ਕਰਨੀ ਹੈ। ਨੀਚੇ ਤੋਂ ਆਪਾਂ ਹੁਣ ਇਕੱਲਾ ਲੇੜਨ ਵਾਲਾ ਰਹਿ ਗਿਆ। ਇਹ ਆਪਾਂ ਇਸ ਤਰੀਕੇ ਨਾਲ ਆਪਾਂ ਇੱਧਰੋਂ ਇੰਚ ਟੇਪ ਰੱਖ ਲੈਣਾ, ਝੋਲੀਆਂ ਵਿਚਾਲੇ ਜੋੜ ਕੇ ਇਸ ਸਾਈਡ ਤੋਂ ਇੱਥੋਂ ਆਪਾਂ ਰੱਖ ਕੇ ਇਹਦੀ ਲੈਂਥ ਮਿਣ ਲੈਣੀ ਆ। ਆਪਾਂ ਨੂੰ ਲੈਂਥ ਇਹਦੀ ਸੈਂਤੀ ਇੰਚ ਚਾਹੀਦੀ ਹੈ। ਤੇ ਆਪਾਂ ਇੱਥੋਂ ਸਿੱਧਾ ਕੱਪੜਾ ਹੀ ਮਿਣਨਾ, ਟੇਢਾ ਨਹੀਂ ਮਿਣਨਾ। ਰੇਬ ਦੇ ਹਿਸਾਬ ਕਈ ਵਾਰ ਟੇਢਾ ਜਿਹਾ ਹੋ ਜਾਂਦਾ, ਜਿੱਥੋਂ ਆਪਣਾ ਆਹ ਕੱਪੜਾ ਉਸੇ ਤਰ੍ਹਾਂ ਹੀ ਸਿੱਧਾ ਸਿੱਧਾ ਲਿਜਾਣਾ। ਅਤੇ ਆਪਾਂ ਕਰਨਾ ਇਹ ਸੈਂਤੀ ਇੰਚ ਤਿਆਰ ਕਰਨਾ ਆਪਾਂ, ਅਤੇ ਆਪਾਂ ਸੈਂਤੀ 'ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਹੁਣ ਆਪਣੇ ਕੋਲ ਇੰਨਾ ਰਹਿ ਗਿਆ, ਇਹ ਆਪਾਂ ਫੋਲਡ ਕਰਨਾ। ਇਸ ਤਰੀਕੇ ਨਾਲ ਆਪਾਂ ਨੀਚੇ ਤੋਂ ਫੋਲਡ ਕਰ ਲੈਣਾ। ਜਿਹੜੀ ਲਾਈਨਿੰਗ ਆ ਉਹ ਆਪਣੀ ਕੰਨੀ ਆ ਨੀਚੇ, ਜੇ ਕੰਨੀ ਨਾ ਹੋਵੇ ਫਿਰ ਆਪਾਂ ਫੋਲਡ ਕਰਨਾ ਹੁੰਦਾ। ਅਤੇ ਇਹ ਹੈ ਕਿ ਕੰਨੀ 'ਤੇ ਆਪਾਂ ਹੁਣ ਫੋਲਡ ਨਹੀਂ ਕਰਾਂਗੇ, ਅਤੇ ਬਸ ਇਸ ਨੂੰ ਇੱਥੋਂ ਫੋਲਡ ਕਰਕੇ ਨੀਚੇ ਤੋਂ ਇੱਥੋਂ ਆਪਾਂ ਪੀਕੋ ਵੀ ਕਰਵਾ ਸਕਦੇ ਹੁੰਦੇ ਹਾਂ। ਨੀਚੇ ਤੋਂ ਆਪਾਂ ਪੀਕੋ ਕਰਵਾ ਕੇ ਵੀ ਉਹ ਵੀ ਬਹੁਤ ਸੋਹਣਾ ਲੱਗਦਾ ਪੀਕੋ ਨਾਲ। ਅਤੇ ਇਹ ਆਪਣਾ ਹੁਣ ਬਣ ਕੇ ਸਕਰਟ ਪਲਾਜ਼ੋ ਤਿਆਰ ਹੈ। ਬਸ ਆਹ ਸੀਨ ਨਾਲ ਰਹਿ ਗਈ, ਸੀਨ ਲਗਾ ਕੇ ਆਪਣਾ ਪਲਾਜ਼ੋ ਰੈਡੀ ਹੈ। ਹਾਂਜੀ, ਆਪਣਾ ਸਕਰਟ ਬਣ ਕੇ ਤਿਆਰ ਹੈ। ਇਹ ਸਕਰਟ ਪਲਾਜ਼ੋ ਬਣ ਗਈ ਹੈ, ਬਿਲਕੁਲ ਲੁੱਕ ਉਸੇ ਤਰ੍ਹਾਂ ਲੱਗ ਰਹੀ ਨਾ ਜਿਵੇਂ ਘੱਗਰਾ ਹੁੰਦਾ। ਅਤੇ ਇਹਦੇ ਇਸ ਤਰ੍ਹਾਂ ਅਲੱਗ-ਅਲੱਗ ਆਪਾਂ ਬਣਾਏ ਆ, ਅਤੇ ਜਦੋਂ ਪਾਵਾਂਗੇ ਉਹ ਇਸ ਇੱਕੋ ਹੀ ਲੱਗਦਾ ਜਿਵੇਂ ਸਕਰਟ ਪਾਈ ਹੋਈ ਹੈ ਕੋਈ। ਅਤੇ ਦੇਖ ਸਕਦੇ ਤੁਸੀਂ ਇਹ ਆਪਣਾ ਪਲਾਜ਼ੋ ਰੈਡੀ ਹੋ ਗਿਆ। ਹੁਣ ਆਪਾਂ ਆਹ ਸ਼ਰਟ ਹੈ ਇਹਦੀ, ਇਹਦੀ ਆਪਾਂ ਸ਼ਰਟ ਬਣਾਉਣੀ ਹੈ, ਅਤੇ ਇਹਦੇ ਨਾਲ ਆਪਾਂ ਇਹ ਉੱਚਾ ਕਮੀਜ਼ ਹੀ ਬਣਾਉਣਾ। ਲੈਂਥ ਇਹਦੀ ਉੱਪਰ ਜਿੰਨਾ ਰਹਿ ਜੂਗਾ ਰਹਿ ਜੇ, ਆਪਾਂ ਆਪਦੇ ਹਿਸਾਬ ਨਾਲ ਨੀਚੇੋਂ ਆਪਾਂ ਕਟਿੰਗ ਕਰ ਲਾਂਗੇ।
ਹੁਣ ਆਪਣਾ ਜਾਗੋ ਸੂਟ ਬਣ ਕੇ ਰੈਡੀ ਹੈ ਅਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣਾ ਸਕਰਟ ਪਲਾਜ਼ੋ ਬਣਾ ਕੇ ਡਰੈਸ ਵਾਂਗੂ ਸੂਟ ਬਣਾ ਸਕਦੇ ਹੋ। ਅਤੇ ਇਹ ਆਪਾਂ ਹੁਣ ਪ੍ਰੈਸ ਕਰਕੇ ਅਤੇ ਇਹਦੀ ਹੁਣ ਕਰਦੇ ਪੈਕਿੰਗ। ਅਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਵੀਡੀਓ ਵੇਖਣ ਲਈ ਧੰਨਵਾਦ।